ਅਸੀਂ 2005 ਤੋਂ ਪੁਰਸ਼ਾਂ ਦੇ ਅਧਿਕਾਰਾਂ, ਹਿੱਤਾਂ ਤੇ ਖੁਸ਼ਹਾਲੀ ਵਾਸਤੇ ਦੇਸ਼ ਦੇ ਵਿੱਚ ਕੰਮ ਕਰ ਰਹੇ ਹਾਂ। ਸਾਡਾ ਇੱਕੋ ਹੀ ਮਕਸਦ ਹੈ, equal right, equal justice for men of India। ਸਾਡਾ ਇਹ ਅਸੀਂ ਕਿਉਂ ਕਹਿੰਦੇ ਹਾਂ? ਇਹ ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਲਗਭਗ 50 ਪਲੱਸ ਇਹੋ ਜਿਹੇ ਜੈਂਡਰ ਬੇਸਡ ਕਾਨੂੰਨ ਨੇ ਜਿਨ੍ਹਾਂ ਦੀ ਬਹੁਤ ਵੱਡੇ ਪੱਧਰ ਤੇ ਦੁਰਵਰਤੋਂ ਹੋ ਰਹੀ ਹੈ, ਜਿਹਦੇ ਕਰਕੇ ਸਾਡੇ ਦੇਸ਼ ਦੇ ਵਿੱਚ ਲਗਭਗ 1,22,000 ਪੁਰਸ਼ ਜਿਹੜਾ ਹਰ ਸਾਲ ਆਤਮ ਹੱਤਿਆ ਕਰ ਰਿਹਾ ਹੈ। ਲਗਭਗ 83,000 ਜਿਹੜੇ ਪਤੀ ਨੇ ਉਹ ਹਰ ਸਾਲ ਆਤਮ ਹੱਤਿਆ ਕਰ ਰਹੇ ਨੇ। ਇਹ ਜਿਹੜਾ ਆંકੜਾ ਹੈਗਾ ਔਰ ਇਹ ਜਿਹੜਾ ਚੌਂਕਾਉਣ ਵਾਲਾ ਆંકੜਾ ਹੈ, ਉਹ ਮਹਿਲਾਵਾਂ ਦੇ ਆંਕੜਾਂ ਤੋਂ ਲਗਭਗ 3 ਗੁਣਾ ਅਧਿਕ ਹੈ। ਕਿਉਂ? ਜਦ ਸੰਵਿਧਾਨ ਕਹਿੰਦਾ ਹੈ ਕਿ ਬਈ ਪੁਰਸ਼ ਤੇ ਮਹਿਲਾ ਬਰਾਬਰ ਹੈ, ਤੇ ਬਰਾਬਰੀ ਦੀ ਗੱਲ ਸਾਡੇ ਦੇਸ਼ ਦੇ ਵਿੱਚ ਕਿਉਂ ਨਹੀਂ ਹੁੰਦੀ? ਸਾਡੇ ਦੇਸ਼ ਨੂੰ ਆਜ਼ਾਦ ਹੋਏ 78 ਸਾਲ ਹੋ ਗਏ, ਪਰ ਸਾਨੂੰ ਹੱਲੇ ਵੀ ਇਹ ਲੱਗਦਾ ਹੈ ਕਿ ਸਾਡੇ ਦੇਸ਼ ਦੀ ਜਿਹੜੀ ਅੱਧੀ ਆਬਾਦੀ ਹੈ ਉਹ ਹੱਲੇ ਵੀ ਆਜ਼ਾਦ ਨਹੀਂ ਹੋਈ। ਕਿਉਂ? ਇਹ ਸਵਾਲ ਪੁੱਛਿਆ ਜਾਣਾ ਚਾਹੀਦਾ ਹੈ ਸਾਡੀਆਂ ਸਰਕਾਰਾਂ ਕੋਲੋਂ, ਸਾਡੀ ਨਿਆਂਪਾਲਿਕਾ ਕੋਲੋਂ ਤੇ ਸਾਡੇ ਸਿਸਟਮ ਕੋਲੋਂ। ਕਿਉਂਕਿ ਜਦ ਅਸੀਂ ਗੱਲ ਕਰਦੇ ਹਾਂ ਪੁਰਸ਼ਾਂ ਦੀ, ਤੇ ਉਹਨਾਂ ਵਾਸਤੇ ਨਾ ਕੋਈ ਆਯੋਗ, ਨਾ ਕੋਈ ਮੰਤਰਾਲੇ, ਨਾ ਕੋਈ ਸਕੀਮ, ਨਾ ਕੋਈ ਬਜਟ। ਕਿਉਂ? ਕਿਆ ਪੁਰਸ਼ ਇਸ ਦੇਸ਼ ਦਾ ਨਾਗਰਿਕ ਨਹੀਂ? ਜਦ ਅਸੀਂ ਸਮਾਨਤਾ ਦੀ ਗੱਲ ਕਰਦੇ ਹਾਂ, ਬਰਾਬਰੀ ਦੀ ਗੱਲ ਕਰਦੇ ਹਾਂ, ਆਰਟੀਕਲ ਜਦੋਂ ਅਸੀਂ 14 ਦੀ ਗੱਲ ਕਰਦੇ ਹਾਂ, ਜਿੱਥੇ ਕਿਹਾ ਜਾਂਦਾ ਹੈ ਕਿ ਜਿਹੜਾ ਕਾਨੂੰਨਾਂ ਦੀ ਨਜ਼ਰ 'ਚ ਸਭ ਬਰਾਬਰ ਹੈ, ਪਰ ਪੁਰਸ਼ਾਂ ਵਾਸਤੇ ਕੋਈ ਕਾਨੂੰਨ ਨਹੀਂ। ਜਦੋਂ ਅਸੀਂ ਆਰਟੀਕਲ 15 ਦੀ ਗੱਲ ਕਰਦੇ ਹਾਂ ਕਿ ਜੈਂਡਰ ਦੇ ਆਧਾਰ ਤੇ ਕਿਸੇ ਨਾਲ ਕਿਸੇ ਤਰੀਕੇ ਦਾ ਕੋਈ ਭੇਦਭਾਵ ਨਹੀਂ ਹੋਏਗਾ, ਫਿਰ ਪੁਰਸ਼ਾਂ ਨਾਲ ਭੇਦਭਾਵ ਕਿਉਂ ਹੁੰਦਾ ਹੈ? ਜਦੋਂ ਅਸੀਂ ਆਰਟੀਕਲ 21 ਦੀ ਗੱਲ ਕਰਦੇ ਹਾਂ ਕਿ ਲਾਈਫ ਐਂਡ ਲਿਬਰਟੀ ਤੇ ਪੁਰਸ਼ਾਂ ਦੀ ਲਾਈਫ ਤੇ ਲਿਬਰਟੀ ਦੀ ਗੱਲ ਕਿਉਂ ਨਹੀਂ ਹੁੰਦੀ? ਉਹਨਾਂ ਨੂੰ ਜਿਹੜਾ ਹੈਗਾ ਘੁੱਟ-ਘੁੱਟ ਕੇ ਮਰਨ ਵਾਸਤੇ ਜਿਹੜਾ ਬੇਬਸ ਕੀਤਾ ਜਾ ਰਿਹਾ ਸਾਡੇ ਦੇਸ਼ ਦੇ ਵਿੱਚ, ਪਰ ਇਹ ਬਹੁਤ ਗਲਤ ਹੈ। ਆਓ ਸਾਥੀਓ, ਅਸੀਂ ਸਾਰੇ ਮਿਲ ਕੇ ਇਕਜੁੱਟ ਹੋ ਕੇ ਪੁਰਸ਼ਾਂ ਦੀ ਆਵਾਜ਼ ਉਠਾਈਏ।
ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ। ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਹਰ ਪੈਰ ਤੇ ਹਨੇਰਾ।
ਪੁਰਸ਼ਾਂ ਦੀ ਆਵਾਜ਼ ਉਠਾਉਣਾ ਦਾ ਮਤਲਬ ਇਹ ਨਹੀਂ ਕਿ ਅਸੀਂ ਮਹਿਲਾਵਾਂ ਦੀ ਜਿਹੜੀ ਆਵਾਜ਼ ਹੈ ਉਹਨਾਂ ਨੂੰ ਦਬਾਉਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਪੁਰਸ਼ ਤੇ ਮਹਿਲਾ ਨੂੰ ਇੱਕੋ ਪੱਧਰ ਤੇ ਲੈ ਕੇ ਆਏ ਤੇ ਜਿਹਦੇ ਕਰਕੇ ਇੱਕ ਸਭਿਅ ਸਮਾਜ ਬਣੇ। ਜਿੰਨੇ ਵੀ ਸਾਡੇ ਆਵਾਜ਼ ਮਰਦਾਂ ਦੀ ਗਰੁੱਪ ਦੇ ਮੈਂਬਰ ਹੈ, ਉਹਨਾਂ ਦੇ ਅੱਗੇ ਮੇਰੀ ਗੁਜ਼ਾਰਿਸ਼ ਹੈ ਤੇ ਰਿਕੁਐਸਟ ਹੈ ਕਿ ਜਿੰਨੇ ਵੀ ਤੁਸੀਂ ਇੰਟੈਲੈਕਚੁਅਲ ਹੋ, ਅਧਿਆਪਕ ਹੋ, ਮੀਡੀਆ ਪਰਸਨ ਹੋਵੋ, ਜਿਸ ਵੀ ਤਰੀਕੇ ਨਾਲ ਤੁਸੀਂ ਆਵਾਜ਼ ਮਰਦਾਂ ਦੀ ਨਾਲ ਜੁੜ ਸਕਦੇ ਹੋ ਜਾਂ ਆਪਣੀ ਆਵਾਜ਼ ਉਠਾ ਸਕਦੇ ਹੋ, ਤੁਸੀਂ ਹੁੰਮ ਹੁਮਾ ਕੇ ਜਿਹੜਾ ਹੈ ਉਹ ਸਾਡੇ ਨਾਲ ਜੁੜੋ ਤਾਂ ਕਿ ਇਸ ਮੁਹਿੰਮ ਨੂੰ ਵੱਡੇ ਪੱਧਰ ਤੇ ਲਿਜਾਇਆ ਜਾ ਸਕੇ, ਇਹਦੇ ਵਾਸਤੇ ਇੱਕ ਵੱਡਾ ਅੰਦੋਲਨ ਇਹ ਬਣ ਸਕੇ। ਜਿੱਦਾਂ ਸਾਡਾ ਸੇਵ india ਫੈਮਿਲੀ ਮੂਵਮੈਂਟ ਹੈਗਾ, ਉਹਦੇ ਵਿੱਚ 40 NGOs ਪੂਰੇ ਆਲ ਓਵਰ india ਦੇ ਵਿੱਚ ਕੰਮ ਕਰਦੀਆਂ। ਅਸੀਂ ਤੁਹਾਨੂੰ ਦੱਸਣਾ ਚਾਹਾਂਗੇ, ਜਿਹੜੀ ਸਾਡੀ ਮੂਵਮੈਂਟ ਹੈ ਇਹ ਸੈਲਫ ਸਪੋਰਟਡ, ਸੈਲਫ ਫੰਡਡ ਤੇ ਸੈਲਫ ਵਲੰਟੀਅਰਡ ਮੂਵਮੈਂਟ ਹੈਗੀ। ਇਹਦੇ ਵਿੱਚ ਅਸੀਂ ਕਿਸੇ ਤਰੀਕੇ ਦੀ ਕਿਸੇ ਕੋਲੋਂ ਵੀ, ਚਾਹੇ ਉਹ ਵਿਕਟਿਮ ਹੋਏ, ਕਿਸੇ ਤਰੀਕੇ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ। ਸਾਡਾ ਮਕਸਦ ਹੈਗਾ ਕਿ ਅਸੀਂ ਪੁਰਸ਼ਾਂ ਦੀ ਖੁਸ਼ਹਾਲੀ ਵਾਸਤੇ ਨਿਰੰਤਰ ਕੰਮ ਕਰੀਏ। ਉਹ ਕੰਮ ਕਰਨਾ ਬਹੁਤ ਜ਼ਰੂਰੀ ਹੈ। ਜੇ ਅਸੀਂ ਪੁਰਸ਼ਾਂ ਦੇ ਉੱਤੇ ਕੰਮ ਨਹੀਂ ਕਰਾਂਗੇ ਤੇ ਘੁੱਟ-ਘੁੱਟ ਕੇ ਪੁਰਸ਼ ਅੰਦਰ ਹੀ ਅੰਦਰ, ਕਿਉਂਕਿ ਕਿਹਾ ਜਾਂਦਾ ਹੈ "Men suffers in silence", ਉਹ ਆਪਣੇ ਦਿਲ ਦੀ ਗੱਲ ਜਿਹੜੀ ਆ ਉਹ ਕਿਸੇ ਨਾਲ ਸਾਂਝੀ ਨਹੀਂ ਕਰਦਾ। ਪਰ ਸਮੇਂ ਆ ਗਿਆ, ਪੁਰਸ਼ਾਂ ਨਾਲ ਵੀ ਸਾਨੂੰ ਖੜਨਾ ਪਏਗਾ। ਜੇ ਅਸੀਂ ਪੁਰਸ਼ਾਂ ਨਾਲ ਨਹੀਂ ਖੜਾਂਗੇ ਤੇ ਸਾਡਾ ਜਿਹੜਾ ਸਮਾਜ ਹੈਗਾ ਉਹ ਬਿਲਕੁਲ ਨਸਤੋ ਨਾਬੂਦ ਹੋ ਜਾਏਗਾ, ਉਹ ਖਤਮ ਹੋ ਜਾਏਗਾ। ਔਰ ਜਿੱਦਾਂ ਹੁਣ ਸਾਡੀ ਇੱਕ ਹੈਲਪਲਾਈਨ ਹੈ 8882498498, ਉਹਦੇ ਤੇ ਕਈ ਮੁੰਡਿਆਂ ਦੀ ਕਾਲ ਆ ਰਹੀ ਹੈ ਜਿਹੜੇ ਹੁਣ ਵਿਆਹ ਤੋਂ ਵੀ ਜਿਹੜੇ ਨੇ ਉਹ ਭੱਜ ਰਹੇ ਨੇ, ਉਹ ਸ਼ਾਦੀਆਂ ਨਹੀਂ ਕਰਨਾ ਚਾਹੁੰਦੇ। ਜੇ ਇਸ ਤਰੀਕੇ ਦਾ ਹੀ ਸਿਸਟਮ ਅੱਗੇ ਚੱਲਦਾ ਰਿਹਾ ਤੇ ਸਾਡੇ ਦੇਸ਼ ਦੇ ਵਿੱਚ ਮੁੰਡੇ ਵਿਆਹ ਵੀ ਨਹੀਂ ਕਰਨਗੇ, ਤੇ ਉਸ ਤੋਂ ਵੱਡੀ ਵੀ ਜਿਹੜੀ ਵਿਡੰਬਨਾ ਇਹ ਹੋਏਗੀ ਕਿ ਦੇਸ਼ ਜਿਹੜਾ ਉਹ ਹੋਰ ਵੱਡੇ ਪੱਧਰ ਤੇ ਜਿਹੜਾ ਬਰਬਾਦੀ ਦੀ ਤਰਫ ਜਾਏਗਾ, ਕਿਉਂਕਿ ਇੱਕ ਜੈਂਡਰ ਨੂੰ ਉਠਾ ਕੇ ਦੂਸਰੇ ਜੈਂਡਰ ਨੂੰ ਗਿਰਾ ਕੇ ਕਦੀ ਵੀ ਸਭਿਅ ਸਮਾਜ ਨਹੀਂ ਬਣਾਇਆ ਜਾਂਦਾ। ਜਿਹੜਾ ਪੁਰਸ਼ ਤੇ ਮਹਿਲਾ ਉਹ ਇੱਕ ਗੱਡੀ ਦੇ ਦੋ ਦੋ ਪਹੀਏ ਨੇ, ਉਹਨਾਂ ਨੂੰ ਸਾਨੂੰ ਬਰਾਬਰ ਲੈ ਕੇ ਚੱਲਣਾ ਪੈਂਦਾ ਹੈ ਜਦੋਂ ਅਸੀਂ ਬਰਾਬਰੀ ਦੀ ਗੱਲ ਕਰਦੇ ਹਾਂ। ਮੈਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਨਾ ਚਾਹਨਾ ਕਿ ਵੀ ਜਿੰਨੇ ਵੀ ਸਾਡੇ ਗਰੁੱਪ ਮੈਂਬਰਾਂ ਨੇ, ਜਿੱਦਾਂ ਹੁਣ ਸਾਡੇ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਨੇ, ਉਹਨਾਂ ਨੇ ਬਹੁਤ ਵੱਡਾ ਇਹ ਗਰੁੱਪ ਬਣਾ ਕੇ ਉਪਰਾਲਾ ਕੀਤਾ ਹੈ ਤੇ ਅਸੀਂ ਸਾਰੇ ਇਕਜੁੱਟ ਹੋਈਏ। ਜੇ ਅਸੀਂ ਮਹਿਲਾ ਦੀ ਗੱਲ ਕਰ ਸਕਦੇ ਹਾਂ ਤੇ ਅਸੀਂ ਪੁਰਸ਼ ਦੀ ਵੀ ਗੱਲ ਕਰ ਸਕਦੇ ਹਾਂ ਜਦੋਂ ਅਸੀਂ ਬਰਾਬਰੀ ਦੀ ਗੱਲ ਕਰਦੇ ਹਾਂ। ਸਾਡੇ ਦੇਸ਼ ਤੋਂ ਲਿੰਗ ਸਮਾਨਤਾ ਦੀ ਗੱਲ ਤੇ ਹੁੰਦੀ ਹੈ, ਪਰ ਲਿੰਗ ਸਮਾਨਤਾ ਜਿਹੜੀ ਹੈ ਉਹ ਕਿਤੇ ਸਾਨੂੰ ਨਜ਼ਰ ਨਹੀਂ ਆਉਂਦੀ। ਅਸੀਂ ਹੁਣ 2005 ਤੋਂ ਜਿਹੜਾ ਹੈ ਪੁਰਸ਼ਾਂ ਦੀ ਲੜਾਈ ਆਪਣੇ ਦੇਸ਼ ਦੇ ਵਿੱਚ ਲੜ ਰਹੇ ਹਾਂ। 40 ਪਲੱਸ NGO ਸਾਡੇ ਨਾਲ ਜੁੜੀਆਂ ਹੋਈਆਂ, ਹੋਰ ਵੀ ਕਈ ਮੈਨਸ ਰਾਈਟ NGOs ਨੇ ਜਿਹੜੇ ਪੁਰਸ਼ਾਂ ਦੇ ਅਧਿਕਾਰਾਂ ਦੇ ਹਿੱਤਾਂ ਵਾਸਤੇ ਆਪਣੇ ਆਪਣੇ ਤਰੀਕੇ ਨਾਲ ਕੰਮ ਕਰ ਰਹੀਆਂ। ਪਰ ਜੋ ਸਾਡੇ ਦੇਸ਼ ਦਾ ਸਿਸਟਮ ਚੱਲ ਰਿਹਾ ਹੈ, ਉਸ ਸਿਸਟਮ ਨੂੰ ਦੇਖਦੇ ਹੋਏ ਸਾਨੂੰ ਆਵਾਜ਼ ਬੁਲੰਦ ਕਰਨੀ ਪੈਣੀ ਹੈ, ਹੌਸਲੇ ਬੁਲੰਦ ਕਰਨੇ ਪੈਣੇ ਹੈ, ਆਪਣੀ ਆਵਾਜ਼ ਨੂੰ ਮੁਖਰ ਹੋ ਕੇ ਉਠਾਉਣਾ ਪੈਣਾ ਹੈ, ਨਹੀਂ ਤੇ ਪੁਰਸ਼ਾਂ ਵਾਸਤੇ ਅੱਗੇ ਬਹੁਤ ਜਿਹੜੇ ਹੈ ਮਾੜਾ ਸਮਾਂ ਆਉਣ ਵਾਲਾ ਹੈਗਾ ਹੈ। ਆਓ ਦੋਸਤੋ, ਇਕਜੁੱਟ ਹੋਈਏ, ਪੁਰਸ਼ਾਂ ਦੀ ਆਵਾਜ਼ ਬਣੀਏ।
ਕਿੰਨੀ ਕੁ ਦੇਰ ਆਖਰ ਹਨੇਰ ਜਰਦੀ। ਕਿੰਨੀ, ਕਿੰਨੀ, ਕਿੰਨੀ ਕੁ ਦੇਰ ਰਹਿੰਦਾ ਖਾਮੋਸ਼ ਖੂਨ ਮੇਰਾ? ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ। ਹਰ ਮੋੜ ਤੇ ਸਲੀਬਾਂ।
ਮੈਂ ਤੁਹਾਨੂੰ ਇੱਥੇ ਇੱਕ ਹੋਰ ਵੀ ਚੀਜ਼ ਦੱਸਣਾ ਚਾਹਾਂਗਾ ਕਿ ਜਿਹੜੇ ਬੱਚੇ ਜਾਂ ਮੁੰਡੇ ਜਾਂ ਪਤੀ ਸੁਸਾਈਡ ਕਰ ਰਹੇ ਨੇ, ਦੇਖੋ, ਆਤਮ ਹੱਤਿਆ ਕਿਸੇ ਚੀਜ਼ ਦਾ ਵੀ ਸਮਾਧਾਨ ਨਹੀਂ ਹੈਗਾ। ਸਾਡੀ ਇੱਕ ਹੈਲਪਲਾਈਨ ਹੈ 8882498498, ਤੁਸੀਂ ਉਸ ਤੇ ਕਾਲ ਕਰ ਸਕਦੇ ਹੋ। ਸਾਡੇ ਨਾਲ ਜੁੜ ਕੇ ਤੁਸੀਂ ਆਪਣੀ ਸਮੱਸਿਆ ਸਾਨੂੰ ਦੱਸ ਸਕਦੇ ਹੋ। ਅਸੀਂ ਤੁਹਾਨੂੰ ਸਮੱਸਿਆ ਦਾ ਸਮਾਧਾਨ ਵੀ ਦੇ ਸਕਦੇ ਹਾਂ, ਲੀਗਲੀ ਗਾਈਡ ਵੀ ਕਰ ਸਕਦੇ ਹਾਂ, ਮੋਟੀਵੇਟ ਕਰਕੇ ਤੁਹਾਨੂੰ ਸਟਰੈਂਥਨ ਵੀ ਕਰ ਸਕਦੇ ਹਾਂ। ਤੁਹਾਨੂੰ ਜਿਹੜੇ ਤੁਸੀਂ ਵਰੀਅਰ ਹੋ, ਤੁਹਾਡੇ ਜਿਹੜੇ ਅੰਦਰ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਚੱਲ ਰਹੀਆਂ, ਉਸ ਤੋਂ ਤੁਹਾਨੂੰ ਬਾਹਰ ਕੱਢ ਕੇ ਤੁਹਾਨੂੰ ਇੱਕ ਵਾਰੀਅਰ ਅਸੀਂ ਬਣਾ ਸਕਦੇ ਹਾਂ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਨਾਂ ਕਾਨੂੰਨਾਂ ਤੋਂ ਘਬਰਾਓ ਨਾ। ਜਿਹੜਾ ਦਾਜ ਦੇ ਕਾਨੂੰਨ ਨੇ, ਜਿਹੜਾ ਪਹਿਲੇ 498 ਸੀ, ਹੁਣ 85 ਸੇ BNS ਦੇ ਵਿੱਚ 85 ਤੇ 86 ਧਾਰਾ ਬਣ ਗਈ ਹੈ। ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਸਾਡੇ 2014 ਦੇ ਵਿੱਚ ਸਾਡੇ ਇੱਕ ਵਲੰਟੀਅਰ ਨੇ ਸੁਪਰੀਮ ਕੋਰਟ ਦੇ ਵਿੱਚ ਆਪਣੇ ਪੇਰੈਂਟਸ ਦੀ ਬੇਲ ਲਗਾਈ ਸੀ। ਉਸ ਬੇਲ ਦੇ ਦੌਰਾਨ ਮਾਨਨੀय ਉੱਚ ਨਿਆਂਇਆਲਿਆ ਨੇ ਕਿਹਾ ਸੀਗਾ ਕਿ ਜਿਸ ਵੀ CrPC ਦੀ ਧਾਰਾ ਦੇ ਵਿੱਚ 7 ਸਾਲ ਤੋਂ ਘੱਟ ਦੀ ਸਜ਼ਾ ਹੈ, ਉਹਦੇ ਵਿੱਚ ਤੁਸੀਂ ਅਕਿਊਜ਼ਡ ਨੂੰ ਇਮੀਡੀਏਟਲੀ ਅਰੈਸਟ ਨਹੀਂ ਕਰ ਸਕਦੇ। ਤੇ ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਣਾ ਚਾਹਾਂਗਾ ਕਿ ਦੋਸਤੋ, ਘਬਰਾਓ ਨਾ। ਜਦੋਂ ਵੀ ਤੁਹਾਡੇ ਤੇ ਕਿਸੇ ਤਰੀਕੇ ਦਾ 498 ਦਾ, 406 ਦਾ ਮੁਕੱਦਮਾ ਦਰਜ ਹੁੰਦਾ ਹੈ, ਤੁਹਾਨੂੰ ਪੁਲਿਸ ਜਿਹੜੀ ਹੈ 41A ਦਾ ਕੰਪਲਾਈਂਸ ਕਰੇਗੀ। BNS, BNSS ਦੇ ਵਿੱਚ ਉਹ ਸੈਕਸ਼ਨ 35 ਬਣ ਚੁੱਕਿਆ ਹੈ, ਉਹਦੇ ਵਿੱਚ ਤੁਹਾਨੂੰ ਕੰਪਲਾਈਂਸ ਕੀਤਾ ਜਾਏਗਾ। ਔਰ ਇੱਕ ਚੀਜ਼ ਹੋਰ ਦੱਸਣਾ ਚਾਹਾਂਗਾ, ਉਹ ਜਿਹੜਾ ਕੰਪਲਾਈਂਸ ਹੈ ਉਹ ਨਾ ਤੁਹਾਡੇ WhatsApp ਤੇ ਭੇਜਿਆ ਜਾਏਗਾ, ਨਾ ਤੁਹਾਨੂੰ ਈਮੇਲ ਦੀ ਰਾਹੀਂ ਭੇਜਿਆ ਜਾਏਗਾ। ਉਹ ਜਾਂ ਤੇ ਦਸਤੀ ਭੇਜਿਆ ਜਾਏਗਾ ਜਾਂ ਕੋਈ ਜਿਹੜਾ ਪਰਵਾਨਾ ਲੈ ਕੇ ਪੁਲਿਸ ਵਾਲਾ ਤੁਹਾਡੇ ਘਰ ਆਏਗਾ। ਜਦੋਂ ਵੀ ਤੁਹਾਡੇ ਕੋਲੋਂ ਨੋਟਿਸ ਆਂਦਾ ਹੈ, immediately being a law abiding citizen ਥਾਣੇ ਜਾ ਕੇ ਤੁਸੀਂ ਆਪਣੀ ਇਨਵੈਸਟੀਗੇਸ਼ਨ ਜੁਆਇਨ ਕਰੋ। ਜਿੰਨੀ ਵਾਰੀ ਵੀ ਤੁਹਾਨੂੰ ਥਾਣੇ ਬੁਲਾਇਆ ਜਾਂਦਾ ਹੈ, ਪੂਰਾ ਇਨਵੈਸਟੀਗੇਸ਼ਨ ਦੇ ਵਿੱਚ ਕੋਆਪਰੇਟ ਕਰੋ, ਤਾਂ ਕਿ ਤੁਹਾਡੀ ਜਦੋਂ ਕੋਆਪਰੇਸ਼ਨ ਹੋਏਗੀ ਇਨਵੈਸਟੀਗੇਸ਼ਨ ਏਜੰਸੀ ਦੇ ਨਾਲ, ਉਦੋਂ ਹੋ ਸਕਦਾ ਹੈ ਤੁਹਾਡੀ ਅਰੈਸਟ ਦੀ ਲੋੜ ਨਾ ਪਏ ਤੇ ਤੁਹਾਨੂੰ ਥਾਣੇ ਦੇ ਵਿੱਚ ਵੀ ਜਿਹੜੀ ਹੈ, ਥਾਣੇ ਦੇ ਵਿੱਚੋਂ ਵੀ ਤੁਹਾਨੂੰ ਜ਼ਮਾਨਤ ਮਿਲ ਸਕਦੀ ਹੈ। ਤੇ ਦੋਸਤੋ, ਘਬਰਾਓ ਨਾ, ਸੇਵ india ਫੈਮਿਲੀ ਮੂਵਮੈਂਟ ਤੁਹਾਡੇ ਨਾਲ ਜਿਹੜਾ ਹੈ ਚੱਟਾਨ ਦੀ ਤਰ੍ਹਾਂ ਖੜਾ ਹੈਗਾ। ਜਦੋਂ ਵੀ ਤੁਹਾਨੂੰ ਸਾਡੀ ਲੋੜ ਹੈ, ਤੁਸੀਂ ਸਾਡੇ ਨਾਲ 8882498498 ਤੇ ਗੱਲ ਕਰ ਸਕਦੇ ਹੋ, ਸਾਡੇ ਨਾਲ ਜੁੜ ਸਕਦੇ ਹੋ, ਆਪਣੇ ਦੁੱਖ ਸਾਂਝੇ ਕਰ ਸਕਦੇ ਹੋ। ਪਰ ਜਿੰਨੇ ਵੀ ਆਵਾਜ਼ ਮਰਦਾਂ ਦੇ ਤੁਸੀਂ ਲਗਾਓ ਮੈਂਬਰ ਹੈਗੇ ਨੇ, ਉਹਨਾਂ ਨਾਲ ਸਾਡੀ ਰਿਕੁਐਸਟ ਹੈ, ਜਿੰਨੇ ਵੀ ਸੋਸ਼ਲ ਮੀਡੀਆ ਤੇ ਅਸੀਂ ਐਕਟਿਵ ਹੈਗੇ ਆ, ਸੋਸ਼ਲ ਮੀਡੀਆ ਤੇ ਆਓ ਸਾਰੇ ਮਿਲ ਕੇ ਪੁਰਸ਼ਾਂ ਦੀ ਆਵਾਜ਼ ਉਠਾਈਏ। ਅਸੀਂ ਵੀ ਰੈਗੂਲਰਲੀ ਤੁਹਾਡੇ ਨਾਲ ਕੋਈ ਵੀਡੀਓ ਜਾਂ ਕੋਈ ਬੈਨਰ ਸ਼ੇਅਰ ਕਰਦੇ ਰਹਿੰਦੇ ਹਾਂ। ਤੁਸੀਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਉਹਨੂੰ ਸ਼ੇਅਰ ਕਰੋ ਤਾਂ ਕਿ ਪੁਰਸ਼ਾਂ ਦੀ ਆਵਾਜ਼ ਅਸੀਂ ਜਿਹੜੀ ਹੈ, ਜਿਹੜੀ ਸਾਡੀ ਵਿਵਸਥਾ ਹੈ ਜਾਂ ਨਿਆਂਪਾਲਿਕਾ ਹੈ ਜਾਂ ਜਿਹੜੇ ਸਾਡੀ ਸਰਕਾਰ ਹੈ, ਉਹਨਾਂ ਤੱਕ ਅਸੀਂ ਮੁਖਰ ਹੋ ਕੇ ਪਹੁੰਚਾ ਸਕੀਏ। ਕਿਉਂਕਿ ਹੁਣ ਗੱਲ ਹੋਣ ਲੱਗ ਪਈ ਹੈ। ਜੇ ਅਸੀਂ ਸੁੱਤੇ ਰਵਾਂਗੇ ਜਾਂ ਅਸੀਂ ਆਪਣੀ ਸੋਈ ਆਤਮਾ ਨੂੰ ਨਹੀਂ ਜਗਾਵਾਂਗੇ ਤੇ ਸਾਡੇ ਘਰ ਦੇ ਵਿੱਚ ਵੀ ਕੋਈ ਅਤੁਲ ਸੁਭਾਸ਼ ਜਾਂ ਰਾਜਾ ਰਘੁਵੰਸ਼ੀ ਪੈਦਾ ਹੋ ਸਕਦਾ ਹੈ, ਜਿਹਦੀ ਆਤਮ ਹੱਤਿਆ ਵੀ ਹੋ ਸਕਦੀ ਹੈ ਤੇ ਉਹਦੀ ਹੱਤਿਆ ਵੀ ਹੋ ਸਕਦੀ ਹੈ। ਤੇ ਦੋਸਤੋ, ਸੋਚਣ ਦਾ ਵਕਤ ਆ ਗਿਆ ਹੈ, ਚਾਹੇ ਉਹ ਕਿਸੇ ਵੀ ਤਰੀਕੇ ਦਾ ਵੀ ਪਲੇਟਫਾਰਮ ਹੈਗਾ, ਆਓ ਪੁਰਸ਼ਾਂ ਦੀ ਆਵਾਜ਼ ਬਣੀਏ। ਜਦੋਂ ਅਸੀਂ ਬਰਾਬਰੀ ਦੀ ਗੱਲ ਕਰਦੇ ਹਾਂ, ਦੇਖੋ, ਮਹਿਲਾ ਇੰਪਾਵਰਮੈਂਟ ਵੀ ਜ਼ਰੂਰੀ ਹੈ ਤੇ ਪੁਰਸ਼ ਇੰਪਾਵਰਮੈਂਟ ਵੀ ਜ਼ਰੂਰੀ ਹੈ। ਅਸੀਂ ਤੇ ਕਹਿੰਦੇ ਹਾਂ ਮਹਿਲਾ ਇੰਪਾਵਰਮੈਂਟ, ਪੁਰਸ਼ ਇੰਪਾਵਰਮੈਂਟ ਦੀ ਜਗ੍ਹਾ ਹਿਊਮਨ ਇੰਪਾਵਰਮੈਂਟ ਹੋਣਾ ਚਾਹੀਦਾ ਹੈ। ਬੇਟੀ ਬਚਾਓ ਦੇ ਨਾਲ ਬੇਟਾ ਬਚਾਉਣ ਦੀ ਗੱਲ ਵੀ ਹੋਣੀ ਚਾਹੀਦੀ ਹੈ। women ਸੈੱਲ ਦੀ ਜਗ੍ਹਾ ਫੈਮਿਲੀ ਸੈੱਲ ਹੋਣੇ ਚਾਹੀਦੇ ਹੈ। Men ਤੇ women ਨੂੰ ਜਿਹੜਾ ਹੈਗਾ ਉਹ ਜਿਹੜਾ ਹੈਗਾ ਪਰਸਨ ਦੀ ਤਰ੍ਹਾਂ ਟਰੀਟ ਕਰਨਾ ਚਾਹੀਦਾ ਹੈ। ਹਸਬੰਡ ਤੇ ਵਾਈਫ ਨੂੰ ਸਪਾਊਸ ਦੀ ਤਰ੍ਹਾਂ ਜਿਹੜਾ ਸਿਸਟਮ ਨੂੰ ਟਰੀਟ ਕਰਨਾ ਚਾਹੀਦਾ ਹੈ, ਪਰ ਉਹ ਨਹੀਂ ਹੋ ਰਿਹਾ। ਪਰ ਚਲੋ, ਜੇ ਅਸੀਂ ਸਾਰੇ ਮਿਲ ਕੇ ਇਕਜੁੱਟ ਹੋ ਕੇ ਆਪਣੀ ਆਵਾਜ਼ ਜਿਹੜੇ ਬੁਲੰਦ ਕਰਾਂਗੇ ਤੇ ਜ਼ਰੂਰ ਸਰਕਾਰਾਂ ਜਾਗਣਗੀਆਂ ਤੇ ਇੱਕ ਨਾ ਇੱਕ ਦਿਨ ਮੈਨਸ ਕਮਿਸ਼ਨ ਦਾ ਗਠਨ ਹੋਏਗਾ, ਜਿਹੜੀ ਇੱਕ ਪਹਿਲੀ ਸੀੜ੍ਹੀ ਹੋਏਗੀ ਪੁਰਸ਼ਾਂ ਦੇ ਉੱਤੇ ਕੰਮ ਕਰਨ ਵਾਸਤੇ। ਜਦੋਂ men commission ਬਣੇਗਾ, ਫਿਰ ਜਿਹੜਾ ਹੈਗਾ Gender Neutral Laws ਦੇ ਉੱਤੇ ਕੰਮ ਕਰਨ ਦਾ ਜਿਹੜਾ ਹੈ ਮੌਕਾ ਆਏਗਾ। ਹੈਲਪਲਾਈਨ ਜਿਹੜੀ ਹੈ ਪੁਰਸ਼ਾਂ ਵਾਸਤੇ ਕੋਈ ਬਣਾਉਣ ਦਾ ਜਿਹੜਾ ਹੈ ਉਪਰਾਲਾ ਕੀਤਾ ਜਾਏਗਾ। ਫਿਰ ਪੁਰਸ਼ਾਂ ਵਾਸਤੇ ਕਿਸੇ ਨਾ ਕਿਸੇ ਤਰੀਕੇ ਦੇ ਬਜਟ ਦੀ ਜਿਹੜੀ ਹੈ ਉਹ ਮੰਗ ਕੀਤੀ ਜਾਏਗੀ। ਤੇ ਇਹ ਤਾਂ ਹੀ ਹੋਏਗਾ ਜੇ ਅਸੀਂ ਸਾਰੇ ਇਕਜੁੱਟ ਹੋਵਾਂਗੇ।
ਪੈਰਾਂ 'ਚ ਬੇੜੀਆਂ ਨੇ, ਨੱਚਦੇ ਨੇ ਲੋਕ ਫਿਰ ਵੀ, ਕਿਉਂ ਵੇਖ ਵੇਖ ਉੱਡਦਾ, ਕਿਉਂ ਵੇਖ ਵੇਖ ਉੱਡਦਾ ਚਿਹਰੇ ਦਾ ਰੰਗ ਤੇਰਾ। ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਹਰ ਪੈਰ ਤੇ ਹਨੇਰਾ।
ਜਿਸ ਵੀ ਤਰੀਕੇ ਨਾਲ ਅਸੀਂ ਇਸ ਮੁਹਿੰਮ ਨੂੰ ਅੱਗੇ ਵਧਾ ਸਕਨੇ ਹਾਂ, ਅਸੀਂ ਸਾਰੇ ਰਲ ਮਿਲ ਕੇ ਇਹਨੂੰ ਅੱਗੇ ਵਧਾਈਏ ਤੇ ਪੁਰਸ਼ਾਂ ਦੀ ਆਵਾਜ਼ ਜਿਹੜੀ ਹੈ ਮੁਖਰ ਹੋ ਕੇ ਉਠਾਈਏ। ਧੰਨਵਾਦ।
होंगे कामयाब, होंगे कामयाब, हम होंगे कामयाब एक दिन। हो।
मन में है विश्वास, पूरा है विश्वास, हम होंगे कामयाब एक दिन। होंगे कामयाब, होंगे कामयाब, हम होंगे कामयाब एक दिन। हो, मन में है विश्वास, पूरा है विश्वास, हम होंगे कामयाब एक दिन।